ਸੁਲਤਾਨਪੁਰ ਲੋਧੀ ਨੂੰ ਜਿਹੜਾ ਬਿਆਸ ਦਾ ਪਾਣੀ ਹੈ ਜਿਹੜਾ ਜਾਂਦਾ ਹੈ, ਉਹ ਕਿਸ ਤਰੀਕੇ ਨਾਲ ਪਿੰਡ ਜਿਹੜੇ ਹੈ ਡੁੱਬੇ ਹੋਏ ਨੇ, ਉਹ ਵੀ ਤੁਸੀਂ ਦੇਖੇ ਨੇ। ਤਾਂ ਇਹ ਦੇਖ ਸਕਦੇ ਹੋ ਕਿੱਡਾ ਖੌਫਨਾਕ ਤਸਵੀਰ ਹੈ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ BBMB ਤੋਂ ਪਾਣੀ ਛੱਡਿਆ ਜਾਂਦਾ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਪਾਣੀ ਹੈ ਜਿਹੜਾ ਉਹ ਛੱਡਿਆ ਜਾਂਦਾ ਬਿਆਸ ਦਰਿਆ ਦੇ ਵਿੱਚ। ਤਾਂ ਇਸ ਬਿਆਸ ਦਰਿਆ ਨੇ ਅੱਧਾ ਪੰਜਾਬ ਰੋੜਤਾ। ਜਿਹੜੇ ਆਲੇ ਦੁਆਲੇ ਦੇ ਏਰੀਏ ਨੇ, ਜਿਹੜੇ ਆਲੇ ਦੁਆਲੇ ਪਿੰਡ ਵਸਦੇ ਨੇ ਬਿਆਸ ਦਰਿਆ ਤੇ, ਤਾਂ ਦੇਖ ਸਕਦੇ ਹੋ, ਮੈਂ ਕਹੂੰਗਾ ਜ਼ੂਮ ਇਨ ਕਰਕੇ ਦਿਖਾ ਦਿਓ, ਉਹ ਕਿਸ ਤਰੀਕੇ ਦੇ ਨਾਲ ਜਿਹੜੇ ਘਰ ਸੀ, ਘਰਾਂ ਦੇ ਘਰ ਜਿਹੜੇ ਤਬਾਹ ਹੋ ਚੁੱਕੇ ਨੇ। ਝੁੱਗੀਆਂ ਝੌਂਪੜੀਆਂ ਵੀ ਸੀ, ਉਹ ਵੀ ਆਪਣੇ ਨਾਲ ਹੜ੍ਹਾ ਕੇ ਲੈ ਗਏ ਆ। ਝੁੱਗੀਆਂ ਝੌਂਪੜੀਆਂ ਤਾਂ ਛੱਡੋ, ਆਲੇ ਦੁਆਲੇ ਜਿਹੜੇ ਖੇਤ ਨੇ, ਤੁਸੀਂ ਖੇਤ ਦੇਖ ਸਕਦੇ ਹੋ, ਖੇਤਾਂ ਦੇ ਵਿੱਚ ਬਿਆਸ ਦਰਿਆ ਵੜਿਆ ਹੋਇਆ ਹੈ। ਉਹ ਅੱਗੇ ਦੇਖ ਸਕਦੇ ਹੋ ਪਪੂਲਰ ਦੀ ਫਸਲ ਹੈ ਜਿਹੜੀ ਇੱਥੇ ਹੁੰਦੀ ਹੈ, ਕਿਉਂਕਿ ਪਾਣੀ ਹੈ ਜਿਹੜਾ ਬਹੁਤ ਵੱਡੀ ਮਾਤਰਾ ਤੇ ਹੈ, ਤਾਂ ਪਪੂਲਰ ਦੇ ਖੇਤ ਨੇ ਜਿਹੜੇ ਉਹ ਵੀ ਆਪਣੇ ਨੇ ਵਿੱਚ ਲੈ ਲਏ ਨੇ। ਬਿਆਸ ਦਰਿਆ ਦਾ ਇਹ ਖੌਫਨਾਕ ਮੰਜ਼ਰ ਦੇਖੋਗੇ ਤਾਂ ਦੂਰ ਦੂਰ ਤੱਕ ਪਾਣੀ ਹੈ, ਦੂਰ ਦੂਰ ਤੱਕ ਪਾਣੀ ਓ ਪਾਣੀ ਹੈ। ਬਿਆਸ ਦਰਿਆ ਨੇ ਆਪਣਾ ਜਿਹੜਾ ਘੇਰਾ ਏ ਉਹ ਚੌੜਾ ਕਰ ਲਿਆ, ਜਿਹੜਾ ਘੇਰਾ ਚੌੜਾ ਕਰ ਲਿਆ, ਆਲੇ ਦੁਆਲੇ ਦੇ ਪਿੰਡ ਨੇ ਜਿਹੜੇ ਉਹ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਦੂਰ ਦੂਰ ਤੱਕ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਜ਼ੂਮ ਕਰਕੇ ਦਿਖਾ ਦਿਓ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਚਾਰੇ ਪਾਸੇ। ਤਾਂ ਬਿਆਸ ਦਰਿਆ ਦਾ ਕਹਿਰ ਹੈ ਜਿਹੜਾ ਉਹ ਲਗਾਤਾਰ ਜਾਰੀ ਹੈ। ਮੰਡ ਦੇ ਪਿੰਡ ਨੇ ਜਿਹੜੇ ਉਹ ਡੋਬ ਦਿੱਤੇ ਗਏ ਨੇ। ਮੈਂ ਕਹੂੰਗਾ ਇੱਧਰ ਪੁਲ ਤੋਂ ਦੂਸਰੇ ਪਾਸੇ ਵੀ ਦਿਖਾ ਦਿਓ, ਜਿਸ ਤਰੀਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਾਂ ਜਿਸ ਤਰੀਕੇ ਦਾ ਵਹਾਅ ਪਾਣੀ ਦਾ ਬਹੁਤ ਤੇਜ਼ ਆ, ਉਹ ਵੀ ਮੈਂ ਕਹੂੰਗਾ ਜ਼ਰੂਰ ਦਿਖਾ ਦਿਓ। ਇੱਧਰਲੇ ਪਾਸੇ ਮੈਂ ਕਹੂੰਗਾ ਜ਼ੂਮ ਕਰਕੇ ਜ਼ਰੂਰ ਦਿਖਾ ਦਿਓ। ਪਾਣੀ ਹੈ ਜਿਹੜਾ ਵੱਡੀ ਮਾਤਰਾ ਦੇ ਵਿੱਚ ਪਾਣੀ ਆ ਰਿਹਾ, ਵੱਡੀ ਮਾਤਰਾ ਦੇ ਵਿੱਚ ਪਾਣੀ ਆ ਰਿਹਾ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਤੇਜ਼ ਪਾਣੀ ਹੈ। ਪਿੱਲਰ ਦੇ ਨਾਲ ਵੱਜ ਕੇ ਪਾਣੀ ਖਿੰਡਦਾ ਜਦੋਂ, ਤਾਂ ਦੇਖ ਸਕਦੇ ਹੋ ਕਿੱਡੀ ਝਾਲ ਬਣਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਿਆਸ ਦੀਆਂ, ਬਿਆਸ ਦਰਿਆ ਜਿਹਨੇ ਮੰਡ ਦਾ ਏਰੀਆ ਡੋਬ ਦਿੱਤਾ ਹੈ, ਬਿਆਸ ਦਰਿਆ ਜਿਹਨੇ ਆਲੇ ਦੁਆਲੇ ਦੇ ਸਾਰੇ ਪਿੰਡ ਆਪਣੀ ਲਪੇਟ ਦੇ ਵਿੱਚ ਲੈ ਲਏ ਨੇ। ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਤਬਾਹ ਕਰ ਦਿੱਤੀ ਹੈ, ਫਸਲਾਂ ਨੇ ਜਿਹੜੀਆਂ ਉਹ ਤਬਾਹ ਕਰ ਦਿੱਤੀਆਂ ਨੇ। ਮੈਂ ਕਹੂੰਗਾ ਜ਼ਰੂਰ ਦਿਖਾ ਦਿਓ ਇਹ ਮੰਜ਼ਰ, ਇਹ ਖੌਫਨਾਕ ਮੰਜ਼ਰ ਹੈ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਾਣੀ ਨੇ ਰੁਕਣਾ ਤਾਂ ਕੀ ਹੈ, ਪਾਣੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਲਗਾਤਾਰ ਜਾ ਰਿਹਾ, ਲਗਾਤਾਰ ਵੱਧ ਰਿਹਾ, ਕਿਉਂਕਿ ਉੱਪਰ ਮੌਸਮ ਹੈ ਜਿਹੜਾ ਬਹੁਤ ਖਰਾਬ ਹੈ, ਮੀਂਹ ਪੈ ਰਿਹਾ। ਮੀਂਹ ਪੈਣ ਦੇ ਨਾਲ ਪਿੱਛੇ ਡੈਮਾਂ ਦੇ ਵਿੱਚ ਪਾਣੀ ਵੱਧ ਜਾਂਦਾ ਹੈ। ਜਦੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਇਸ ਤਰੀਕੇ ਦੇ ਨਾਲ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਨੇ। ਪਿਛਲੀ ਵਾਰ ਵੀ 23 ਦੀ ਗੱਲ ਕਰ ਲਈਏ ਤਾਂ ਬਿਆਸ ਦਰਿਆ ਨੇ ਕਹਿਰ ਮਚਾਇਆ ਸੀ, ਤਾਂ ਉਹਨਾਂ ਹੀ ਪਿੰਡਾਂ ਦੇ ਵਿੱਚ, ਉਹਨਾਂ ਹੀ ਥਾਵਾਂ ਦੇ ਉੱਪਰ ਬਿਆਸ ਦਰਿਆ ਹੁਣ ਵੀ ਜਿਹੜਾ ਕਹਿਰ ਹੈ ਮਚਾ ਰਿਹਾ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਿਆਸ ਦਰਿਆ ਦੀਆਂ। ਮੌਸਮ ਵੀ ਖਰਾਬ ਹੈ, ਵਿਭਾਗ ਵੱਲੋਂ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ, ਸਰਕਾਰ ਵੱਲੋਂ ਵੀ ਜਿਹੜੀ ਹੈ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਜਿਹੜੇ ਆਲੇ ਦੁਆਲੇ ਦੇ ਪਿੰਡ ਸੀ, ਉਹ ਪਿੰਡ ਨੇ ਜਿਹੜੇ ਉੱਠ ਕੇ ਚਲੇ ਗਏ ਨੇ, ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਗਏ ਨੇ ਲੋਕ। ਮੈਂ ਕਹੂੰਗਾ ਇੱਕ ਵਾਰ ਹਰੀਸ਼ ਉਧਰ ਜ਼ੂਮ ਕਰਕੇ ਦਿਖਾ ਦਿਓ ਕਿਸ ਤਰੀਕੇ ਦੇ ਨਾਲ ਰੇਲਵੇ ਟਰੈਕ ਹੈ ਜਿਹੜਾ ਜਾ ਰਿਹਾ, ਰੇਲਵੇ ਟਰੈਕ ਜਿਹੜਾ ਜਾ ਰਿਹਾ, ਉਹਦੇ ਨਾਲ ਤਕਰੀਬਨ 3 ਫੁੱਟ ਦਾ ਫਾਸਲਾ ਜਿਹੜਾ ਪਾਣੀ ਦਾ ਰਹਿ ਗਿਆ ਨਾਲ ਲੱਗਣ ਤੋਂ। 3 ਫੁੱਟ ਦਾ ਫਾਸਲਾ, ਸ਼ਾਇਦ 3 3.5 ਫੁੱਟ ਦਾ ਫਾਸਲਾ ਹੋਊਗਾ। ਇੰਨਾ ਪਾਣੀ ਹੈ ਜਿਹੜਾ ਬਿਆਸ ਦੇ ਵਿੱਚ ਆਇਆ ਹੋਇਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਮੌਸਮ ਖਰਾਬ ਹੈ, ਮੌਸਮ ਖਰਾਬ ਹੋਣ ਦੇ ਨਾਲ ਬਾਰਿਸ਼ਾਂ ਨਹੀਂ ਰੁਕ ਰਹੀਆਂ, ਬਾਰਿਸ਼ਾਂ ਨਹੀਂ ਰੁਕ ਰਹੀਆਂ ਤਾਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਹੈ ਜਿਹੜਾ ਉਹ ਵੱਧ ਚੁੱਕਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ, ਤਸਵੀਰਾਂ ਤੁਹਾਨੂੰ ਪੰਜਾਬ ਪਿੰਡਾਂ ਦੇ ਵਿੱਚ ਡਿਸਟ੍ਰੀਬਿਊਟ ਹੁੰਦਾ ਹੈ। ਇਸ ਰੋਡ ਦੇ ਉੱਪਰੋਂ ਤੁਸੀਂ ਨਿਕਲਦੇ ਹੋ ਤਾਂ ਇਹ ਬਿਆਸ ਦੀਆਂ ਤਸਵੀਰਾਂ ਜਿਹੜੀਆਂ ਪਹਿਲਾਂ ਤੁਸੀਂ ਦੇਖਦੇ ਹੋਵੋਗੇ ਤੇ ਹੁਣ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਬਹੁਤ ਜ਼ਿਆਦਾ ਫਰਕ ਹੈ। ਤਾਂ ਪਾਣੀ ਸ਼ੂਕਦਾ ਜਾ ਰਿਹਾ, ਪਿੰਡਾਂ ਦੇ ਪਿੰਡ ਜਿਹੜੇ ਇਸ ਪਾਣੀ ਨੇ ਆਪਣੀ ਲਪੇਟ ਦੇ ਵਿੱਚ ਲੈ ਲਏ ਨੇ। ਮੰਡ ਦਾ ਏਰੀਆ ਸਾਰਾ ਇਸ ਪਾਣੀ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਤਾਂ ਸੁਲਤਾਨਪੁਰ ਲੋਧੀ ਨੂੰ ਜਿਹੜਾ ਬਿਆਸ ਦਾ ਪਾਣੀ ਹੈ ਜਿਹੜਾ ਜਾਂਦਾ ਹੈ, ਉਹ ਕਿਸ ਤਰੀਕੇ ਨਾਲ ਪਿੰਡ ਜੁੜੇ ਜਿਹੜੇ ਹੈ ਡੁੱਬੇ ਹੋਏ ਨੇ, ਉਹ ਵੀ ਤੁਸੀਂ ਦੇਖੇ ਨੇ। ਤਾਂ ਇਹ ਦੇਖ ਸਕਦੇ ਹੋ ਕਿੱਡਾ ਖੌਫਨਾਕ ਤਸਵੀਰ ਹੈ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ BBMB ਤੋਂ ਪਾਣੀ ਛੱਡਿਆ ਜਾਂਦਾ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਪਾਣੀ ਹੈ ਜਿਹੜਾ ਉਹ ਛੱਡਿਆ ਜਾਂਦਾ ਬਿਆਸ ਦਰਿਆ ਦੇ ਵਿੱਚ। ਤਾਂ ਇਸ ਬਿਆਸ ਦਰਿਆ ਨੇ ਅੱਧਾ ਪੰਜਾਬ ਰੋੜਤਾ। ਜਿਹੜੇ ਆਲੇ ਦੁਆਲੇ ਦੇ ਏਰੀਏ ਨੇ, ਜਿਹੜੇ ਆਲੇ ਦੁਆਲੇ ਪਿੰਡ ਵਸਦੇ ਨੇ ਬਿਆਸ ਦਰਿਆ ਤੇ, ਤਾਂ ਦੇਖ ਸਕਦੇ ਹੋ, ਮੈਂ ਕਹੂੰਗਾ ਜ਼ੂਮ ਇਨ ਕਰਕੇ ਦਿਖਾ ਦਿਓ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਘਰ ਸੀ, ਘਰਾਂ ਦੇ ਘਰ ਜਿਹੜੇ ਤਬਾਹ ਹੋ ਚੁੱਕੇ ਨੇ। ਝੁੱਗੀਆਂ ਝੌਂਪੜੀਆਂ ਵੀ ਸੀ, ਉਹ ਵੀ ਆਪਣੇ ਨਾਲ ਹੜਾ ਕੇ ਲੈ ਗਏ ਆ। ਝੁੱਗੀਆਂ ਝੌਂਪੜੀਆਂ ਤਾਂ ਛੱਡੋ, ਆਲੇ ਦੁਆਲੇ ਜਿਹੜੇ ਖੇਤ ਨੇ, ਤੁਸੀਂ ਖੇਤ ਦੇਖ ਸਕਦੇ ਹੋ, ਖੇਤਾਂ ਦੇ ਵਿੱਚ ਬਿਆਸ ਦਰਿਆ ਵੜਿਆ ਹੋਇਆ ਹੈ। ਉਹ ਅੱਗੇ ਦੇਖ ਸਕਦੇ ਹੋ ਪਪੂਲਰ ਦੀ ਫਸਲ ਹੈ ਜਿਹੜੀ ਇੱਥੇ ਹੁੰਦੀ ਹੈ, ਕਿਉਂਕਿ ਪਾਣੀ ਹੈ ਜਿਹੜਾ ਬਹੁਤ ਵੱਡੀ ਮਾਤਰਾ ਤੇ ਹੈ। ਤਾਂ ਪਪੂਲਰ ਦੇ ਖੇਤ ਨੇ ਜਿਹੜੇ ਉਹ ਵੀ ਆਪਣੇ ਨੇ ਵਿੱਚ ਲੈ ਲਏ ਨੇ। ਬਿਆਸ ਦਰਿਆ ਦਾ ਇਹ ਖੌਫਨਾਕ ਮੰਜ਼ਰ ਦੇਖੋਗੇ ਤਾਂ ਦੂਰ ਦੂਰ ਤੱਕ ਪਾਣੀ ਹੈ, ਦੂਰ ਦੂਰ ਤੱਕ ਪਾਣੀਓ ਪਾਣੀ ਹੈ। ਬਿਆਸ ਦਰਿਆ ਨੇ ਆਪਣਾ ਜਿਹੜਾ ਘੇਰਾ ਏ ਉਹ ਚੌੜਾ ਕਰ ਲਿਆ, ਜਿਹੜਾ ਘੇਰਾ।